ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. Punjab ਭਾਜਪਾ ਦੀ ਕਾਰਜਕਾਰੀ ਮੁਖੀ ਸੁਨੀਲ ਜਾਖੜ ਅਤੇ ਨਵ ਨਿਯੁਕਤ ਕਾਰਜਕਾਰੀ ਮੁਖੀ ਅਸ਼ਵਨੀ ਸ਼ਰਮਾ ਨੇ ਪਹਿਲੀ ਵਾਰ ਇਕੱਠਿਆਂ ਪ੍ਰੈਸ ਕਾਨਫਰੰਸ ਕੀਤੀ। ਹਾਲਾਂਕਿ ਪ੍ਰੈਸ ਕਾਨਫਰੰਸ ਕਰਨ ਤੋਂ ਪਹਿਲਾਂ ਸੁਨੀਲ ਜਾਖੜ ਨੇ ਮੀਡੀਆ ਨੂੰ ਦੱਸਿਆ ਕਿ ਉਹ ਉਹਨਾਂ ਦੇ ਸਵਾਲ ਦੇ ਜਵਾਬ ਦੇਣਾ ਚਾਹੁੰਦੇ ਹਨ। ਉਹਨਾਂ ਨੇ ਅਸ਼ਵਨੀ ਸ਼ਰਮਾ ਨੂੰ ਜੱਫੀ ਪਾਈ। ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਬੇਅਦਬੀ ਲਈ ਸਰਕਾਰ ਜੋ ਕਾਨੂੰਨ ਬਣਾਉਣ ਜਾ ਰਹੀ ਹੈ, ਉਸ ਦਾ ਖਰੜਾ ਕਿੱਥੇ ਹੈ? ਉਹਨਾਂ ਨੇ ਕਿਸੇ ਧਾਰਮਿਕ ਸੰਗਠਨ ਦੇ ਪ੍ਰਤੀਨਿਧੀਆਂ ਨਾਲ ਗੱਲ ਕੀਤੀ। ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਗੈਂਗਸਟਰ ਹੀ ਫਿਰੌਤੀ ਨਹੀਂ ਲੈਂਦੇ। ਇਹ ਲੋਕ ਚਿੱਟੇ ਕੱਪੜੇ ਪਹਿਨੇ ਹੋਏ ਹਨ, ਜੋ ਸਾਡੇ ਵਾਂਗ ਸਦਨ ਵਿੱਚ ਸ਼ਰਧਾਂਜਲੀਆਂ ਦਿੰਦੇ ਹਨ, ਉਹ ਵੀ ਲੈਂਦੇ ਹਨ। ਮੈਂ ਇਹ ਪੂਰੇ ਵਿਸ਼ਵਾਸ ਨਾਲ ਕਹਿ ਰਿਹਾ ਹਾਂ। ਉਹਨਾਂ ਮੀਡੀਆ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਤੁਸੀਂ ਵੀ ਆਪਣੀਆਂ ਅੱਖਾਂ ਬੰਦ ਕਰੋ। ਉਹਨਾਂ ਨੇ ਕਿਹਾ ਕਿ ਅਸੀਂ ਫਰੀਦਕੋਟ ਦੇ ਠੇਕੇਦਾਰ ਨੂੰ ਭੁੱਲ ਗਏ ਹਾਂ। ਉਸਨੇ ਪਹਿਲੇ ਪਰਿਵਾਰ ਨੂੰ ਗੋਲੀ ਮਾਰੀ, ਫਿਰ ਆਪਣੇ ਆਪ ਨੂੰ ਗੋਲੀ ਮਾਰ ਲਈ। ਕੀ ਗੱਲ ਸੀ? ਆਗੂ ਅਤੇ ਉਸਦਾ ਜੀਜਾ ਪੰਜਾਹ ਲੱਖ ਰੁਪਏ ਮੰਗ ਰਹੇ ਸਨ, ਅਜੇ ਤੱਕ ਉਹਨਾਂ ਨਾਲ ਕੁਝ ਨਹੀਂ ਹੋਇਆ। ਜੋ ਗਿਆ ਉਹ ਆਪਣੀ ਜਾਨ ਗੁਆ ਬੈਠੇ। ਇਸ ਦੇ ਨਾਲ ਹੀ ਉਹਨਾਂ ਨੇ ਲੈਂਡ ਪੂਲਿੰਗ ਨੀਤੀ ਤੇ ਵੀ ਸਵਾਲ ਖੜ੍ਹੇ ਕੀਤੇ। ਸੁਨੀਲ ਜਾਖੜ ਨੇ ਕਿਹਾ ਕਿ ਕੱਲ੍ਹ ਵਿਧਾਨ ਸਭਾ ਵਿੱਚ ਸਰਕਾਰ ਦਾ ਪ੍ਰਦਰਸ਼ਨ ਹੈ, ਇੱਥੇ ਕਿਸੇ ਨੂੰ ਵੀ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ। ਭਾਜਪਾ ਬੇਅਦਬੀ ਦੇ ਮੁੱਦੇ ਤੇ ਗੰਭੀਰ ਹੈ। ਇਸ ਮਾਮਲੇ ਨੂੰ ਰੋਕਿਆ ਜਾਣਾ ਚਾਹੀਦਾ ਹੈ। ਇਸ ਬਾਰੇ ਨੀਤੀ ਸਪਸ਼ਟ ਹੋਣੀ ਚਾਹੀਦੀ ਹੈ। ਜੇਕਰ ਇਸ ਮਾਮਲੇ ਤੇ ਚਰਚਾ ਹੁੰਦੀ ਹੈ ਤਾਂ ਮੈਂ ਬੇਨਤੀ ਕਰਾਂਗਾ ਕਿ ਜਦੋਂ ਧਰਮ ਦੀ ਬੇਅਦਬੀ ਦਾ ਸਵਾਲ ਹੈ ਤਾਂ ਧਰਮ ਦੇ ਨਾਮ ਤੇ ਹੋਣ ਵਾਲੇ ਖੇਡ ਤੇ ਕਾਰਵਾਈ ਦੀ ਵਿਵਸਥਾ ਹੋਣੀ ਚਾਹੀਦੀ ਹੈ। ਕੀ ਕਾਨੂੰਨ ਵਿੱਚ ਇਸ ਲਈ ਕੋਈ ਵਿਵਸਥਾ ਹੋਵੇਗੀ? ਇਸ ਦੇ ਨਾਲ ਹੀ ਇਹ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਹੈ।
ਅੱਜ ਤੁਹਾਨੂੰ ਸਾਰੇ ਸਾਥੀਆਂ ਨੂੰ ਇਸ ਕਰਕੇ ਤਕਲੀਫ ਦਿੱਤੀ ਹੈ, ਬਹੁਤ ਹੀ ਅਹਿਮ ਮੁੱਦੇ ਦੇ ਉੱਤੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਸੀਗਾ ਪੰਜਾਬ ਵਿਧਾਨ ਸਭਾ ਦਾ। ਕਈ ਦਿਨਾਂ ਤੋਂ ਚਰਚਾ ਪੰਜਾਬ ਦੇ ਅੰਦਰ ਆਹੀ ਚੱਲ ਰਹੀ ਸੀ ਵੀ ਬਹੁਤ ਹੀ ਅਸੀਂ ਬੇਅਦਬੀ ਨੂੰ ਲੈ ਕੇ ਨਵਾਂ ਇੱਕ ਬਿੱਲ ਲੈ ਕੇ ਆ ਰਹੇ ਹਾਂ ਤੇ ਉਹਦੇ ਤੇ ਇੱਕ ਦੋ ਦਿਨ ਦਾ ਸੈਸ਼ਨ ਬੁਲਾਇਆ ਜਾਊਗਾ। ਅੱਜ ਉਸੇ ਸੈਸ਼ਨ ਚੋਂ, ਕਿਉਂਕਿ ਪਹਿਲਾਂ ਵੀ ਤੁਹਾਨੂੰ ਟਾਈਮ ਦਿੱਤਾ ਸੀ, ਉਸ ਸੈਸ਼ਨ ਦੇ ਮੁਤਾਬਕ ਦਿੱਤਾ ਸੀ ਵੀ ਦਸ ਗਿਆਰਾਂ ਵਜੇ ਸੈਸ਼ਨ ਚਾਲੂ ਹੋਣਾ ਹੈ ਤੇ ਅਸੀਂ ਦਸ ਵਜੇ ਆਪਣੀ ਪਾਰਟੀ ਦੀ ਜੋ ਪਾਲਿਸੀ ਹੈ ਉੱਥੇ ਤੁਹਾਡੇ ਸਾਰੇ ਨਾਲ ਡਿਸਕਸ ਕਰਾਂਗੇ, ਕਿਉਂਕਿ ਅੰਦਰ ਤਾਂ it's a unilateral kind of ਆ, ਕੋਈ ਉੱਥੇ ਡਿਸਕਸ਼ਨ ਤਾਂ ਹੋਣੀ ਨਹੀਂ, ਉੱਥੇ ਤਾਂ ਇੱਕ ਸ਼ੋਅ ਹੋਣਾ ਹੈ। ਉਹ ਸ਼ੋਅ ਤੋਂ ਹਟ ਕੇ ਪੰਜਾਬ ਦੇ ਮੁੱਦਿਆਂ ਦੇ ਉੱਤੇ, ਇੱਕ ਅਹਿਮ ਮੁੱਦੇ ਦੇ ਉੱਤੇ, ਬੇਅਦਬੀ ਦੇ ਮੁੱਦੇ ਦੇ ਉੱਤੇ ਬੀਜੇਪੀ ਦੀ ਕੀ ਪਾਲਿਸੀ ਹੈ, ਅਸੀਂ ਸਾਡਾ ਕੀ ਰੁਖ ਰਹੂਗਾ, ਉਹਨੂੰ ਲੈ ਕੇ ਅਸੀਂ ਦਸ ਵਜੇ ਰੱਖੀ ਸੀ, ਪਰ ਕਿਉਂਕਿ that urgency was removed totally, ਇਸ ਕਰਕੇ ਆ ਇੱਕ ਵਜੇ ਤੁਹਾਨੂੰ ਅੱਜ ਸਰ ਨਾਲ ਹੋ ਕੇ ਗੱਲ ਕਰ ਰਹੇ ਹਾਂ। ਉੱਥੋਂ ਆ ਰਹੇ ਹੈ ਅਸ਼ਵਨੀ ਸ਼ਰਮਾ ਜੀ, ਆ ਪੰਜ ਮਿੰਟ ਅਗਰ ਡਿਲੇ ਹੋਏ ਹੈ, ਉੱਥੇ ਆ ਕਹਿ ਕੇ ਆਏ ਵੀ ਆ ਸਰਕਾਰ ਦੀ ਗੈਰ ਜ਼ਿੰਮੇਵਾਰਾਨਾ, ਨਾਨ ਸੀਰੀਅਸਨੈਸ ਜਿਹੜੀ ਐਟੀਟਿਊਡ ਹੈ, ਆ ਇਹਦੇ ਗੱਲ ਤੋਂ ਸਪਸ਼ਟ ਝਲਕਦਾ ਹੈ। ਜਿੱਥੇ ਤਾਈਂ ਬੇਅਦਬੀ ਦਾ ਮੁੱਦਾ ਹੈ ਸਾਹਿਬ, ਬੀਜੇਪੀ ਤਾਂ ਬੇਅਦਬੀ ਦੇ ਮੁੱਦੇ ਨੂੰ ਬਹੁਤ ਹੀ ਗੰਭੀਰਤਾ ਨਾਲ ਤੇ ਉਹਦੇ ਉੱਤੇ ਅਗਰ ਸਿੰਸੀਅਰਲੀ ਕੰਮ ਕਰਨ ਦਾ ਕੋਈ ਇਰਾਦਾ ਹੈ ਤਾਂ ਅਸੀਂ ਉਸ ਗੱਲ ਦਾ ਸਵਾਗਤ ਕਰਦੇ ਹਾਂ, ਪਰ ਗੋ ਨਾ ਤਾਂ ਗੰਭੀਰਤਾ ਦਿਸਦੀ, ਨਾ ਉਹਨਾਂ ਦੀ ਨੀਅਤ ਦਿਸਦੀ, ਨਾ ਹੀ ਕੋਈ ਨੀਤੀ ਦਿਸਦੀ। ਇੱਕੋ ਇੱਕ ਨੀਤੀ ਹੈ ਵੀ ਲੋਕਾਂ ਦੇ ਦਿਲਾਂ ਦੇ ਅੰਦਰ ਇੱਕ ਭਰਮ ਭੰਬਲ ਭੂਸਾ ਪੈਦਾ ਕੀਤਾ ਜਾਵੇ ਵੀ ਅਸੀਂ ਬਹੁਤ ਹੀ ਐਕਸ਼ਨ ਲੈ ਰਹੇ ਹਾਂ। ਬਟ ਨਾਰਮਲੀ ਜਿਸ ਤਰ੍ਹਾਂ ਕਹਿੰਦੇ ਆ, action speaks louder than the words. ਆ ਕੀ ਹੈ ਇਹਨਾਂ ਵਾਲੇ ਕੇਸ 'ਚ? Inaction speaks louder than whatever their propaganda is. ਜਿਹੜਾ ਤਿੰਨ ਸਾਲ ਚਾਰ ਮਹੀਨੇ ਦੇ ਅੰਦਰ ਜਿਹੜਾ ਕੰਮ ਹੈ, ਕਹਿੰਦੇ ਸੀਗੇ ਛੱਤਾਂ ਤੇ ਚੜ੍ਹ ਚੜ੍ਹ ਕੇ ਇਹਨਾਂ ਨੇ ਕੀਤਾ ਵੀ ਚੌਵੀ ਘੰਟਿਆਂ ਦੇ ਅੰਦਰ, ਤੁਸੀਂ ਸਾਰੇ ਸਾਥੀ ਗਵਾਹ ਹੋ, ਤੁਹਾਡੇ ਸਾਹਮਣੇ ਫਰੋਮ ਮੈਨੀਫੈਸਟੋ ਕੇਜਰੀਵਾਲ ਸਾਹਿਬ ਤੋਂ ਲੈ ਕੇ ਚੀਮਾ ਸਾਹਿਬ ਕੇ ਭਗਵੰਤ ਮਾਨ ਜੀ, ਸਾਰੇ, ਰਾਘਵ ਚੱਢਾ ਜੀ ਅੱਜ ਕੱਲ੍ਹ ਪਤਾ ਨਹੀਂ ਕਿੱਥੇ ਰਹਿੰਦੇ ਆ, ਮੇਰੇ ਖਿਆਲ ਗਾਇਬ ਹੀ ਹੋ ਗਏ ਸੀਨ ਚੋਂ ਕਿਤੇ, ਕਈ ਕਿਸਮ ਦੀਆਂ ਚਰਚਾਵਾਂ ਚੱਲ ਰਹੀਆਂ। ਸਾਰਿਆਂ ਨੇ, ਕਿਸੇ ਨੇ ਕਸਰ ਨਹੀਂ ਛੱਡੀ। ਚੌਵੀ ਘੰਟੇ ਦਾ ਇਹਨਾਂ ਨੇ ਅਲਟੀਮੇਟਮ ਦਿੱਤਾ ਸੀਗਾ। ਅੱਜ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਮੈਂ ਹਿਸਾਬ ਲਗਾ ਰਿਹਾ ਸੀਗਾ ਵੀ ਜਿਹੜੇ ਚੌਵੀ ਘੰਟੇ ਹੈ ਉਹ ਅਠਾਈ ਹਜ਼ਾਰ ਨੌ ਸੌ ਘੰਟਿਆਂ 'ਚ ਤਬਦੀਲ ਹੋ ਗਏ। ਅਗਰ ਤਿੰਨ ਸਾਲ ਚਾਰ ਮਹੀਨੇ ਦਾ ਹਿਸਾਬ ਲਗਾ ਕੇ ਦੇਖੀਏ ਤੇ ਹੁਣ ਤਾਈਂ ਕਰੀਬਨ ਅਠਾਈ ਹਜ਼ਾਰ ਨੌ ਸੌ ਘੰਟੇ ਨਿਕਲ ਗਏ, ਪਰ ਕੋਈ ਵੀ ਕਿਸੇ ਕਿਸਮ ਦਾ ਐਕਸ਼ਨ ਇਸ ਮੁੱਦੇ ਦੇ ਉੱਤੇ ਨਹੀਂ ਲਿਆ ਗਿਆ। ਤਿੰਨ ਸੌ ਤੋਂ ਜ਼ਿਆਦਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਇਹਨਾਂ ਦੀ ਸਰਕਾਰ ਬਣ ਬਾਈ ਤਾਈਂ ਤਿੰਨ ਸੌ ਤੋਂ ਜ਼ਿਆਦਾ ਕੇਸਿਸ ਬੇਅਦਬੀ ਨੂੰ ਲੈ ਕੇ ਵੱਖ-ਵੱਖ ਥਾਣੇ ਦੇ ਅੰਦਰ ਰਜਿਸਟਰ ਹੋਏ। ਮੇਰਾ ਸਿੱਧਾ ਜਿਹਾ ਸਵਾਲ ਹੈ, ਕਿਉਂਕਿ ਕੱਲ੍ਹ ਤਾਂ ਉਹਨਾਂ ਨੇ ਆਪਣਾ ਸ਼ੋਅ ਕਰਨਾ ਹੈ, ਕਿਸੇ ਨੇ ਨਾ ਉੱਥੇ ਜਵਾਬ ਪੁੱਛਣ ਦੇਣਾ, ਸਵਾਲ ਪੁੱਛਣ ਦੇਣਾ, ਨਾ ਕਿਸੇ ਨੇ ਜਵਾਬ ਦੇਣਾ, ਕਿ ਭਗਵੰਤ ਮਾਨ ਜੀ, ਆਈਪੀਸੀ ਦੀ ਧਾਰਾ ਦੇ ਤਹਿਤ ਦੋ ਸਾਲ ਦੀ ਜਿਹੜੀ ਸਜ਼ਾ ਹੁੰਦੀ ਹੈ, ਛੱਡੋ ਤੁਸੀਂ ਫਾਹੇ ਲਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਨੂੰ ਫਾਹੇ ਲਾਉਣ ਵਾਲਾ ਆਇਆ ਕਹਿ ਰਿਹਾ ਜੀ ਉਸ 'ਚ ਅਸੀਂ ਹੋਰ ਸਖਤ ਕਾਨੂੰਨ ਬਣਾਵਾਂਗੇ। ਪਹਿਲੇ ਉਮਰ ਕੈਦ ਦੀ ਗੱਲ ਸੀ, ਹੁਣ ਇਹ ਕਹਿ ਦੇਣਗੇ ਅਸੀਂ ਫਾਂਸੀ ਟੰਗਣਾ ਚਾਹੀਦਾ। ਤੁਸੀਂ ਫਾਂਸੀ ਤਾਂ ਬਾਅਦ 'ਚ ਟੰਗਿਓ, ਪਹਿਲਾਂ ਆਹ ਤਾਂ ਦੱਸ ਦਿਓ ਵੀ ਦੋ ਸਾਲ ਦੀ ਜਿਹੜੀ ਸਜ਼ਾ ਹੈ ਕਿੰਨੇ ਬੰਦਿਆਂ ਨੂੰ ਦਵਾਈ ਹੈ ਤੁਸੀਂ? ਬੜਾ ਸਿੰਪਲ ਜਿਹਾ ਸਵਾਲ ਹੈ। ਜੇ ਅਗਰ ਤੁਸੀਂ ਵਾਕਈ ਸੀਰੀਅਸ ਹੋ ਤਾਂ ਤੁਹਾਡਾ ਤੁਸੀਂ ਕੀਤਾ ਕੀ ਹੈ ਸਾਢੇ ਤਿੰਨ ਸਾਲ 'ਚ, ਜਿਹੜਾ ਹੁਣ ਤੁਸੀਂ ਆ ਬਚਦੇ ਜਿਹੜਾ ਡੇਢ ਸਾਲ ਬਚਿਆ ਜਾਂ ਇੱਕ ਸਾਲ ਬਚਿਆ, ਕਿਉਂਕਿ ਉਹਦੇ ਬਾਅਦ ਅਫਸਰ ਤਾਂ ਤੁਹਾਡੀ ਹੁਣ ਵੀ ਨਹੀਂ ਮੰਨਣੋਂ ਹਟ ਗਏ। ਪਰ ਇਸ ਕਰਕੇ ਇਹਨਾਂ ਤੋਂ ਸਵਾਲ ਆ ਪੁੱਛਣਾ। ਦੂਜੀ ਗੱਲ ਜਿਹੜੀ ਹੈ, ਜਿਹੜੀ ਗੰਭੀਰਤਾ ਹੈ, ਇਸ ਇਸ ਬਿੱਲ ਦਾ ਜਿਹੜਾ ਖਰੜਾ ਕਿੱਥੇ ਹੈ ਸਭ? ਕਿਹਦੇ ਨਾਲ ਡਿਸਕਸ ਕੀਤਾ ਤੁਸੀਂ? ਜਿਹੜੀ ਰਿਲੀਜੀਅਸ ਬਾਡੀਜ਼ ਹੈਗੀਆਂ, ਹਰੇਕ ਵੱਖ-ਵੱਖ ਧਰਮ ਦੀ, ਜਿਹਦੇ ਕਰਕੇ ਪਹਿਲਾਂ ਰਿਜੈਕਟ ਹੋਇਆ ਸੀ ਵੀ ਤੁਸੀਂ ਇਕੱਲੇ ਇੱਕ ਧਰਮ ਦਾ ਕਰ ਰਹੇ ਹੋ, ਫਿਰ ਸਾਰੇ ਧਰਮਾਂ ਨੂੰ ਲੈ ਕੇ ਕੀਤਾ ਗਿਆ। ਕਿਹੜੀ ਰਿਲੀਜੀਅਸ ਬਾਡੀਜ਼ ਦੇ ਨਾਲ ਤੁਹਾਡੀ ਉਸ ਪੱਧਰ ਤੇ ਡਿਸਕਸ਼ਨ ਹੋਈ ਹੈ? ਮੈਂ ਤਾਂ ਕਿਤੇ ਚੀਫ ਮਿਨਿਸਟਰ ਸਾਹਿਬ ਦੀ ਜਾਂ ਕੰਸਰਨ ਸੈਕਟਰੀਜ਼ ਦੀ ਜਾਂ ਇਹਨਾਂ ਦੇ ਲਾਅ ਡਿਪਾਰਟਮੈਂਟ ਦੀ ਕੋਈ ਮੀਟਿੰਗਾਂ ਹੁੰਦੀਆਂ ਦੇਖੀ ਨਹੀਂ ਵੀ ਤੁਹਾਡੇ ਕੀ ਕੀ ਖਦਸ਼ੇ, ਤੁਸੀਂ ਇਸ 'ਚ ਕੀ ਕੀ ਕਰਵਾਉਣਾ ਚਾਹੋਗੇ। So it is a total and total bogus ਜਿਹੜਾ ਇਹਨਾਂ ਦਾ ਕੰਮ ਹੈ, ਉਹਨੂੰ ਇਹਨਾਂ ਨੇ ਲੈ ਕੇ ਕੀਤਾ ਹੈ। ਬਟ ਸਟਿਲ ਅਗਰ ਨੀਅਤ ਤੁਹਾਡੀ ਠੀਕ ਹੈ, ਤੁਹਾਡੀ ਨੀਤੀ ਠੀਕ ਹੈ, ਜਿਸ ਭਾਵਨਾ ਨਾਲ ਕਰ ਰਹੇ, ਤੁਹਾਡੀ ਭਾਵਨਾ 'ਚ ਕੋਈ ਪ੍ਰੋਬਲਮ ਨਹੀਂ ਹੈ, ਤਾਂ ਮੈਂ ਸਮਝਦਾ ਵੀ ਧਾਰਮਿਕ ਮੁੱਦਿਆਂ ਨੂੰ ਲੈ ਕੇ ਹਰੇਕ ਦੇਸ਼ ਦੇ ਅੰਦਰ ਤੇ ਪੰਜਾਬ ਦੇ ਅੰਦਰ ਸਾਡੇ ਭਾਈਚਾਰਕ ਸਾਂਝ ਨੂੰ ਜਿਹੜੀ ਢਾਹ ਲਾਉਣ ਦੀ ਵਾਰ-ਵਾਰ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਤੇ ਨਕੇਲ ਪੈਣੀ ਜ਼ਰੂਰੀ ਹੈ। ਬਟ ਦਾ ਨਕੇਲ, ਮੇਰਾ ਮੰਨਣਾ ਹੈ, there are existing ਲਾਜ਼, ਉਹਨਾਂ ਨੂੰ ਪੂਰੀ ਤਰ੍ਹਾਂ ਅਗਰ ਇੰਪਲੀਮੈਂਟ ਕੀਤਾ ਜਾਵੇ, if you have the will power, ਤੇ ਉਹਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੋ, ਤਾਂ ਮੈਂ ਸਮਝਦਾ ਇਹਦੇ ਤੇ ਪੂਰੀ ਠੱਲ ਪੈ ਸਕਦੀ ਹੈ। ਉਹਦੇ ਨਾਲ ਨਾਲ ਅਗਰ ਡਿਸਕਸ਼ਨ ਹੁੰਦੀ ਹੈ, ਕੱਲ੍ਹ ਇਸ਼ੂ ਕਰਦੇ ਆ ਵੀ ਅਸੀਂ ਇਹਦੇ ਉੱਤੇ ਸਾਰੀ ਪਾਰਟੀਆਂ ਦੇ, ਸਾਰੇ ਵੱਖ-ਵੱਖ ਧਰਮਾਂ ਦੀ ਜਿਹੜੀ ਬਾਡੀਜ਼ ਹੈ, ਉਹਨਾਂ ਨਾਲ ਬੈਠ ਕੇ ਡਿਸਕਸ਼ਨ ਕਰਾਂਗੇ। ਉਹਦੇ ਵਿੱਚ ਮੈਂ ਬਤੌਰ ਇੱਕ ਪੰਜਾਬੀ ਹੋਣ ਦੇ ਨਾਤੇ ਆ ਮੈਂ ਰਿਕੁਐਸਟ ਕਰੂੰਗਾ, ਅਸ਼ਵਨੀ ਜੀ ਉੱਥੇ ਜਦੋਂ ਗੱਲ ਰੱਖਣਗੇ ਵੀ ਉਹਦੇ 'ਚ ਅਸ਼ਵਨੀ ਜੀ ਇੱਕ ਗੱਲ ਜ਼ਰੂਰ ਉਹਦੇ 'ਚ ਕੀਤੀ ਜਾਵੇ। ਜਿੱਥੇ ਧਰਮ ਦੀ ਬੇਅਦਬੀ ਦਾ ਸਵਾਲ ਆਉਂਦਾ ਹੈ, ਉੱਥੇ ਧਰਮ ਦੇ ਨਾਂ ਦੇ ਉੱਤੇ, ਧਰਮ ਦੀ ਆੜ ਦੇ ਅੰਦਰ ਜਿਹੜੀ ਖਾਸ ਤੌਰ ਤੇ ਸਾਡੇ ਪੰਜਾਬ ਦੇ ਅੰਦਰ ਬੁਰਸ਼ਾਗਰਦੀ ਹੋ ਰਹੀ ਹੈ, ਉਸ ਬੁਰਸ਼ਾਗਰਦੀ ਤੇ ਨਕੇਲ ਪਾਉਣ ਦਾ ਵੀ ਕੋਈ ਪ੍ਰੋਵੀਜ਼ਨ ਪਾਉਂਗੇ ਸਰ? ਜਿਹੜੇ ਲੋਕ ਝੂਠੇ ਧਰਮ ਦੇ ਠੇਕੇਦਾਰ ਬਣ ਕੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਸੜਕਾਂ ਦੇ ਉੱਤੇ ਬਦਮਾਸ਼ੀਆਂ ਤੇ ਅੱਜ ਜਿਸ ਕਿਸਮ ਦਾ ਬੁਰਸ਼ਾਗਰਦੀ ਜਿਹਨੂੰ ਮੈਂ ਕਹਿ ਰਿਹਾ, ਉਹ ਜਿਹੜਾ ਕੰਮ ਚੱਲ ਰਿਹਾ, ਕੀ ਉਹਦੇ ਉੱਤੇ ਕੋਈ ਨਾ ਕੋਈ ਨਕੇਲ ਪਾਈ ਜਾਊਗੀ ਸਾਹਿਬ? ਕੋਈ ਉਹਦੇ ਤੇ ਕੋਈ ਉਹਦਾ ਪ੍ਰੋਵੀਜ਼ਨ ਰੱਖੇ ਜਾਣਗੇ? ਥਰਡਲੀ, ਜਿਹੜਾ ਕਾਨੂੰਨ ਬਣੇ ਸਾਹਿਬ, ਉਹਦੀ ਅੱਜ ਤਾਈਂ ਤਾਂ ਰੂਲ ਐਂਡ ਰੈਗੂਲੇਸ਼ਨ ਤਾਂ ਬਹੁਤ ਸਾਰੀਆਂ ਗੱਲਾਂ ਦੇ ਨਹੀਂ ਬਣੇ, ਉਸ ਗੱਲ ਤੇ ਵੀ ਮੈਂ ਆਉਂਗਾ, ਪਰ ਉਹਦੇ 'ਚ ਜਦੋਂ ਫਰੇਮ ਕਰੋਗੇ, it should apply to each and every one in the same manner. ਕਾਨੂੰਨ ਸਾਰਿਆਂ ਵਾਸਤੇ ਇੱਕ ਬਣੂਗਾ ਸਾਹਿਬ। ਕਿਸੇ ਨੇ ਲੀਡਰ ਬਣ ਗਿਆ, ਲੀਡਰਾਂ ਵਾਸਤੇ ਕੁਝ ਹੋਰ ਨਹੀਂ ਹੋ ਸਕਦਾ। ਜੇ ਇੱਕ ਮਿੰਟ ਪਲੀਜ਼ ਚਲਵਾਓਗੇ ਸਾਹਿਬ ਇੱਕ ਤੁਸੀਂ, I just want to ਇਸ ਸਰਕਾਰ ਨੂੰ ਪੁੱਛਣਾ ਚਾਹਨਾ ਵੀ ਇਹਨੂੰ ਕੀ ਕਹੋਗੇ ਤੁਸੀਂ?
आदमी पार्टी के सांसद भगवंत मान शराब पीकर हजूरी में शामिल होने का उन पर आरोप लगा है। फरीदकोट में पुलिस की गोली से मारे गए लोगों की शोक सभा चल रही थी, तभी सांसद भगवंत मान वहां पहुंचे तो लोगों ने उन्हें देखा कि वो शराब के नशे में धुत थे।
खबर पंजाब से, आम आदमी पार्टी के सांसद भगवंत मान शराब पीकर हजूरी में शामिल होने का उन पर आरोप लगा है। फरीदकोट में पुलिस की गोली से मारे गए लोगों की शोक सभा चल रही थी, तभी सांसद भगवंत मान वहां पहुंचे तो लोगों ने उन्हें देखा कि वो शराब के नशे में धुत हैं।
अरदास समागम के बाद भगवंत मान जब बाहर निकले तो कुछ लोगों ने उन्हें घेर लिया और उन पर सवालों की झड़ी लगा दी। इतना ही नहीं, लोगों ने उनको वहां से भगा भी दिया।
अरदास समागम के बाद भगवंत मान जब बाहर निकले तो कुछ लोगों ने उन्हें घेर लिया और उन पर सवालों की झड़ी लगा दी।
सिख नौजवान भगवंत मान पर आरोप लगा रहे हैं कि वो शराब पीकर गुरु ग्रंथ साहिब जी की हजूरी में शामिल हुए।
इतना ही नहीं, लोगों ने उनको वहां से भगा भी दिया। सिख नौजवान भगवंत मान पर आरोप लगा रहे हैं कि वो शराब पीकर गुरु ग्रंथ साहिब जी की हजूरी में शामिल हुए।
ਮੈਂ ਆਉਂਗਾ ਜੰਤਰ ਮੰਤਰ, ਮੈਨੂੰ ਫੂਲਕਾ ਸਾਹਿਬ ਨੇ ਲਿਖਾਇਆ ਕੱਲ।
ਨਹੀਂ, ਜੰਤਰ ਮੰਤਰ ਆਜ਼ਾਦੀ ਮਾਰਚ।
ਆਉਂਗਾ।
ਹਾਂਜੀ ਹਾਂਜੀ।
ਆਜ਼ਾਦੀ ਮਾਰਚ। ਤੁਸੀਂ ਦਾਰੂ ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ ਨਾ, ਦਾਰੂ ਦਾਰੂ ਪੀ ਕੇ ਆਇਆ ਮਾਰ, ਦਾਰੂ ਪੀਤੀ ਆ।
ਸੋ ਘੱਟੋ ਘੱਟ ਕੋਈ ਰਿਲੀਜੀਅਸ ਭਾਵਨਾ ਨਹੀਂ ਸੀ ਉੱਥੇ ਤਾਂ ਚਲੋ ਉੱਥੋਂ ਪੰਜਾਬ ਦੇ ਪਾਣੀਆਂ ਦਾ ਮੁੱਦਾ ਸੀਗਾ, ਕੁਝ ਵੀ ਚੱਲ ਸਕਦਾ ਹੈ। ਪਰ ਕੀ ਆ ਬੇਅਦਬੀ 'ਚ ਗਿਣਿਆ ਜਾਊਗਾ ਸਭ? ਇਹਦੀ ਸਜ਼ਾਵਾਂ ਇਹਨਾਂ ਲੋਕਾਂ ਨੂੰ ਕਿਸ ਕਿਸਮ ਦਾ, ਕਿੱਥੇ ਤਾਈਂ ਆਪਾਂ ਲੈ ਕੇ ਜਾਵਾਂਗੇ ਇਸ ਗੱਲ ਨੂੰ ਵੀ ਆਪਾਂ ਭਾਵੁਕ ਹੋ ਕੇ ਕਹਿ ਦਿੰਦੇ ਆ ਵੀ ਫਾਂਸੀ ਲਾ ਦਿਓ ਜੀ, ਉਮਰ ਕੈਦ ਦੇ ਦਿਓ, ਕਿਹੜੇ ਲੋਕ ਡਿਸਾਈਡ ਕਰਨਗੇ, ਕੌਣ ਇਸ ਗੱਲ ਨੂੰ ਦੇਖੂਗਾ? ਬਹੁਤ ਹੀ ਘੋਖ ਕੇ ਬੜੀ ਗੰਭੀਰਤਾ ਨਾਲ ਇਸ ਮੁੱਦੇ ਨੂੰ ਲੈਣ ਦੀ ਗੱਲ ਹੈ। ਉੱਥੇ ਨਾਲ ਪੰਜਾਬ ਦਾ ਬੜੇ ਭਾਵੁਕ ਲੋਕ ਆ ਅਸੀਂ, ਸਾਡੇ ਧਰਮ ਦੇ ਉੱਤੇ ਚਾਹੇ ਫਰਾਂਸ 'ਚ ਹੋਵੇ, ਚਾਹੇ ਅਮਰੀਕਾ 'ਚ ਹੋਵੇ, ਚਾਹੇ ਕਿਤੇ ਦਿੱਲੀ ਏਅਰਪੋਰਟ 'ਤੇ ਹੋਵੇ, ਅਸੀਂ ਦਸਤਾਰ ਦੇ ਉੱਤੇ ਜਦੋਂ ਵੀ ਕੋਈ ਗੱਲ ਆਉਂਦੀ ਹੈ ਉਸ ਨੂੰ ਗੱਲ ਨੂੰ ਲੈ ਕੇ ਅਸੀਂ ਪੂਰਾ ਪੰਜਾਬ ਇਕੱਠਾ ਹੋ ਕੇ ਇਸ ਗੱਲ 'ਤੇ ਵੀ ਇਹਦੇ ਪੂਰੀ ਗੰਭੀਰਤਾ ਨਾਲ ਸਰਕਾਰ ਹੈ, ਚਾਹੇ ਅਮਰੀਕਨ ਗਵਰਨਮੈਂਟ ਨਾਲ ਟੇਕ ਅਪ ਕਰੇ, ਚਾਹੇ ਫਰਾਂਸ ਦੀ ਗਵਰਨਮੈਂਟ ਨਾਲ ਟੇਕ ਅਪ ਕਰੇ, ਵੀ ਸਾਡੇ ਜਿਹੜੇ ਧਾਰਮਿਕ ਸਿੰਬਲਸ ਹੈਗੇ ਉਹਨਾਂ ਦੇ ਉੱਤੇ ਪਹਿਰਾ ਦਿੱਤਾ ਜਾਵੇ। ਪਰ ਜਦੋਂ ਬੰਦਾ ਕੋਈ ਉਸ ਦਸਤਾਰ ਨੂੰ, ਗੁਰੂ ਮਹਾਰਾਜ ਦੀ ਜਿਹੜੀ ਸਾਨੂੰ ਬਖਸ਼ਿਸ਼ ਹੈ, ਉਸ ਦਸਤਾਰ ਨੂੰ ਆਪਣੇ ਨਿੱਜੀ ਮਫਾਦਾਂ ਵਾਸਤੇ ਉਤਾਰ ਕੇ ਕਿਸੇ ਲੀਡਰ ਦੇ ਪੈਰਾਂ 'ਚ ਪਾਵੇ ਸਾਹਿਬ, ਆਪਣੀ ਜਾਨ ਬਚਾਉਣ ਵਾਸਤੇ ਕੇਸਾਂ ਤੋਂ, ਕੀ ਉਹਨੂੰ ਗਿਣਿਆ ਜਾਊਗਾ ਇਹਦੇ ਵਿੱਚ? ਇਹ ਸਵਾਲ ਜਿਹੜੇ ਹੈ ਇਹਨਾਂ ਦੀ ਬਹਿਸ ਹੋਣੀ ਬੜੀ ਜ਼ਰੂਰੀ ਹੈ। ਐਵੇਂ ਨਾ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਕੇ ਭਗਵੰਤ ਮਾਨ ਜੀ ਇਸ ਤੋਂ ਖਹਿੜਾ ਛੁਡਾ ਲੈਣ, ਮੇਰੇ ਕਹਿਣ ਦਾ ਭਾਵ ਆਹੀ ਸੀਗਾ ਸਾਹਿਬ। ਦੂਜਾ ਇਸ਼ੂ ਜਿਹੜਾ ਇਹਨਾਂ ਨੇ ਰੱਖਿਆ, ਪਹਿਲਾਂ ਤਾਂ ਇੱਕ ਇਸ਼ੂ ਤੇ ਕਾਲ ਕੀਤਾ ਸੀਗਾ, ਸਪੈਸ਼ਲ ਸੈਸ਼ਨ ਬੁਲਾਇਆ ਸੀਗਾ, ਹੁਣ ਦੂਜਾ ਇਸ਼ੂ ਜਿਹੜਾ ਇਸ 'ਚ ਇਹਨਾਂ ਨੇ ਐਡ ਕੀਤਾ ਹੈ, ਉਹ ਕੀਤਾ ਹੈ ਜੋ ਮੈਂ ਕਰਨਾ ਚਾਹੀਦਾ ਸੀਗਾ, ਕੀਤਾ ਤਾਂ ਨਹੀਂ। ਮੁੱਦੇ ਤਾਂ ਬਹੁਤ ਸਾਰੇ ਹੋਣੇ ਚਾਹੀਦੇ ਸੀਗੇ ਪਰ ਜਿਹੜੇ ਨਹੀਂ ਹੋਏ, ਇਨਐਕਸ਼ਨ ਦੀ ਗੱਲ ਮੈਂ ਜਿਹੜੀ ਕਰਨ ਲੱਗਿਆ, ਲੈਂਡ ਪੂਲਿੰਗ ਦਾ ਮਸਲਾ ਹੈ ਸਾਹਿਬ। ਪੰਜਾਬ ਦੇ ਅੰਦਰ, ਪੰਜਾਬ ਦੇ ਇਤਿਹਾਸ ਦੇ ਅੰਦਰ ਪਹਿਲੀ ਵਾਰੀ ਐਡੀ ਵੱਡੀ ਲੈਂਡ ਪੂਲਿੰਗ ਦਾ ਇੱਕ ਕੋਝਾ ਡੇ ਲਾਈਟ ਰੋਬਰੀ ਜਿਹਦਾ ਮੈਨੂੰ ਕਿਹਾ, ਦਿਨ ਦਿਹਾੜੇ ਡਾਕਾ ਜਿਹੜਾ, ਅੱਜ ਤਾਈਂ ਤਾਂ ਇਹ ਸਿਰਫ ਜੇਬ ਕਤਰੇ ਵਾਲਾ ਕੰਮ ਕਰੀ ਜਾਂਦੇ ਸੀ। ਕੋਈ ਇਹਨਾਂ ਦਾ ਮੰਤਰੀ ਪੰਜ ਹਜ਼ਾਰ ਰੁਪਈਏ 'ਚ ਕਾਬੂ ਆ ਗਿਆ, ਕੋਈ ਦਸ ਹਜ਼ਾਰ ਰੁਪਈਏ ਦੇ ਕਾਬੂ ਆ ਗਿਆ, ਕਿਸੇ ਦੀ ਕੋਈ ਹੋਰ ਕਿਸਮ ਦੀ ਵੀਡੀਓ ਆ ਗਈ, ਬਟ ਆਹ ਤਾਂ ਦਿਨ ਦਿਹਾੜੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਉਹਦੇ ਉੱਤੇ ਬਹਿਸ ਕਿਉਂ ਨਹੀਂ, ਇਹਦੇ ਤੇ ਕਿਉਂ ਨਹੀਂ, ਇਸ ਦੇ ਉੱਤੇ ਇਸ਼ੂ ਆਪਣੀ ਸਿਚੁਏਸ਼ਨ ਕਲੀਅਰ ਕਰਨ, ਦੱਸਣ ਵੀ ਅਸੀਂ ਕਰਨ ਕੀ ਲੱਗੇ ਹਾਂ, ਕਿਉਂ ਆ ਸਾਰਾ ਕੰਮ ਹੋ ਰਿਹਾ, ਜਿਹਦੇ ਵਾਸਤੇ ਕਿਤੇ ਚਰਚਾ ਹੀ ਨਹੀਂ। ਪਹਿਲੀ ਗੱਲ ਤਾਂ ਇਹ ਵੀ ਦੋ ਦਿਨਾਂ ਦਾ ਸੈਸ਼ਨ ਘਟਾ ਕੇ ਇੱਕ ਦਿਨ ਤੇ ਕਰਤਾ, ਇੱਕ ਦਿਨ ਦੇ ਅੰਦਰ ਵੀ ਜਿਹੜੇ ਉਹ ਕਹਿ ਰਹੇ ਉਸ ਗੱਲ ਤੇ ਮੈਂ ਆਊਂਗਾ, ਭਗਵੰਤ ਮਾਨ ਜੀ ਦੇ ਬਿਆਨਾਂ ਤੇ ਵੀ ਆਊਂਗਾ, ਪਰ ਲੈਂਡ ਪੂਲਿੰਗ ਨੂੰ ਲੈ ਕੇ ਮੇਰੇ ਕੋਲ ਇੱਕ ਬਹੁਤ ਹੀ ਪਹਿਲਾਂ ਵੀ ਗਵਰਨਰ ਸਾਹਿਬ ਨੂੰ ਅਸੀਂ ਮਿਲ ਕੇ ਆਏ, ਉਸ ਗੱਲ ਤੇ ਅਸੀਂ ਸਾਰੀਆਂ ਕਰਕੇ ਆਏ ਇਹਨਾਂ ਨਾਲ ਗੱਲਾਂ। ਮੈਂ ਸਰ ਗਵਰਨਰ ਸਾਹਿਬ ਨੂੰ ਮਿਲ ਕੇ ਆਇਆ ਸੀ, ਮੈਂ ਕਿਹਾ ਸੀ ਵੀ ਲੁਧਿਆਣਾ ਦੇ ਅੰਦਰ ਪਿਛਲੇ ਸੱਤਰ ਸਾਲ ਦੇ ਅੰਦਰ ਛੇ ਹਜ਼ਾਰ ਏਕੜ ਜ਼ਮੀਨ 'ਚ ਅਰਬਨਾਈਜੇਸ਼ਨ ਹੋਈ ਹੈ ਸੱਤਰ ਸਾਲਾਂ ਦੇ ਅੰਦਰ। ਲੁਧਿਆਣਾ ਦੀ ਆਬਾਦੀ ਅੱਜ ਚਾਲੀ ਲੱਖ ਨੱਬੇ ਹਜ਼ਾਰ ਹੈ ਤੇ ਇਹਨਾਂ ਨੇ ਕਿੱਥੇ ਦਾ ਉਹ ਜਿਹੜੀ ਛੇ ਹਜ਼ਾਰ ਸੀ, ਦੋ ਹਜ਼ਾਰ ਗਵਰਨਮੈਂਟ ਨੇ ਐਕਵਾਇਰ ਕੀਤੀ ਕੂੜਾ ਵਗੈਰਾ ਤੇ ਉੱਥੇ ਵਾਲੀ ਇਹਨਾਂ ਨੇ ਡਿਵੈਲਪ ਕੀਤੀ, ਤੇ ਬਾਕੀ ਚਾਰ ਹਜ਼ਾਰ ਪ੍ਰਾਈਵੇਟ ਜਿਹੜੇ ਸੀਗੇ ਰੀਅਲ ਐਸਟੇਟ ਵਾਲੇ, ਇਹਨਾਂ ਨੇ ਡਿਵੈਲਪ ਕੀਤੀ ਹੈ। ਇਹਨਾਂ ਨੇ ਇੱਕ ਹੀ ਝਟਕੇ ਦੇ ਅੰਦਰ ਛੇ ਗੁਣਾ ਉਸ ਤੋਂ ਜ਼ਿਆਦਾ ਜਿਹੜੀ ਐਕਵਾਇਰ ਕਰਕੇ ਜ਼ਮੀਨ ਉਹਦੇ ਤੇ ਆ ਚਾਲੂ ਕਰਤਾ। ਤੇ ਉਹਦੇ ਬਾਅਦ ਕਿਸ ਕਿਸਮ ਦੀ ਇਹਨਾਂ ਦੀ ਨੀਅਤ ਹੈ, ਨਾਈਦਰ ਰੂਲਸ ਨੋਰ ਰੈਗੂਲੇਸ਼ਨਸ ਕੁਝ ਵੀ ਉਹਦੇ ਫਾਰਮੂਲੇਟ ਨਹੀਂ ਕੀਤੇ ਗਏ। ਪਾਲਿਸੀ ਕੀ ਹੈ, ਉਹ ਸਾਰਾ ਕੁਝ ਇਹਨਾਂ ਨੇ ਬਲੈਂਕ ਰੱਖਿਆ। ਉਹਦੇ ਬਾਅਦ ਉਸ ਤੋਂ ਵੀ ਵੱਡਾ ਜਿਹੜਾ ਆ ਦੋ ਦਿਨ ਪੁਰਾਣੀ, ਮੈਂ ਤਿੰਨ ਦਿਨ ਪੁਰਾਣੀ ਤੁਹਾਨੂੰ ਮੈਂ ਗੱਲ ਦੱਸਣ ਲੱਗਿਆ, ਜੋ ਕੁਝ ਉਸ ਗਵਰਨਰ ਸਾਹਿਬ ਦੇ ਮਿਲਣ ਦੇ ਬਾਅਦ ਦੀ ਜਿਹੜੀ ਗੱਲ ਸਾਹਮਣੇ ਆਈ ਹੈ। ਇੱਕ ਪ੍ਰੋਵੀਜ਼ਨ ਸੀਗਾ ਹੁਣ ਤਾਈਂ ਵੀ ਅਗਰ ਇਸ ਕਿਸਮ ਦੀ ਲੈਂਡ ਐਕੁਜੀਸ਼ਨ ਹੁੰਦੀ ਹੈ ਤੇ ਪਬਲਿਕ ਨੂੰ, ਜਿਨ੍ਹਾਂ ਦੀ ਜ਼ਮੀਨ ਨੋਟੀਫਾਈ ਜਿਨ੍ਹਾਂ ਨੂੰ ਕਰ ਦਿੰਦੇ ਹੈ, ਉਹਨਾਂ ਨੂੰ ਤੀਹ ਦਿਨ ਦਾ ਟਾਈਮ ਹੁੰਦਾ ਆਬਜੈਕਸ਼ਨ ਆਪਣੇ ਰੇਜ਼ ਕਰਨ ਦਾ। ਆ ਮੇਰੇ ਕੋਲ ਚਾਰ ਤਰੀਕ ਦਾ ਪੰਜਾਬ ਗਵਰਨਮੈਂਟ ਦਾ ਹੈਗਾ ਜੀ, ਅਰਬਨ ਹਾਊਸਿੰਗ ਡਿਵੈਲਪਮੈਂਟ ਦਾ ਨੋਟੀਫਿਕੇਸ਼ਨ ਚਾਰ ਸੱਤ ਦੋ ਹਜ਼ਾਰ ਪੱਚੀ ਦਾ। ਇਹਦੇ ਵਿੱਚ ਕੀਤਾ ਕੀ ਹੈ? ਉਹ ਤੀਹ ਦਿਨ ਦਾ ਜਿਹੜਾ ਨੋਟਿਸ ਸੀਗਾ, ਉਹ ਘਟਾ ਕੇ ਪੰਦਰਾਂ ਦਿਨ ਤੇ ਲਿਆਏ ਸਭ। ਉਹਦੇ ਕਹਿੰਦੇ ਆ existing provision, the above said committee within a period of thirty days, like the objection received within the prescribed period shall be decided by the above said committee within a period of thirty days. ਹੁਣ ਨਾ therefore the objection shall be called from general public by giving fifteen days notice. ਐਡੀ ਕਿਹੜੀ ਕਾਹਲ ਹੋਈ ਪਈ ਹੈ ਸਾਹਿਬ, ਜਿਹੜੀ ਪੰਦਰਾਂ ਦਿਨਾਂ 'ਚ ਅਸੀਂ ਨਿਬੇੜਨਾ ਚਾਹੁੰਦੇ ਹਾਂ? ਮੈਂ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਦਾ ਕੋਈ ਰੋਲ ਹੀ ਨਹੀਂ ਸਾਹਿਬ, ਸੌਰੀ, ਮੈਂ ਐਵੇਂ ਭਗਵੰਤ ਮਾਨ ਜੀ ਦੇ ਬਾਰ-ਬਾਰ, ਕਿਉਂਕਿ ਮੇਰੇ ਪੁਰਾਣੇ ਕਲੀਗ ਰਹੇ, ਇਸ ਕਰਕੇ ਮੈਂ ਆਪਦਾ ਕਹਿ ਦਿੰਦਾ। ਇਹ ਮਸਲਾ ਤਾਂ ਕੇਜਰੀਵਾਲ ਸਾਹਿਬ ਦਾ ਸਾਹਿਬ, ਆਹ ਤਾਂ ਕੇਜਰੀਵਾਲ ਸਾਹਿਬ ਦੀ ਕਹਾਣੀ ਹੈ, ਕੇਜਰੀਵਾਲ ਸਾਹਿਬ ਦੀ ਐਟ his behest. ਤੇ ਉਸ ਤੋਂ ਵੀ ਵੱਡਾ ਦੇਖੋ ਕਿੱਡਾ ਵੱਡਾ ਤੜਕਾ ਪੰਜਾਬ ਨੂੰ ਲੱਗਿਆ। ਆਹ ਫੈਸਲਾ ਕੀਤਾ ਕਿਹਨੇ? ਕੈਬਨਿਟ ਕਮੇਟੀ ਦੀ ਜਦੋਂ ਮੀਟਿੰਗ ਹੋਈ ਹੈ, ਕੈਬਨਿਟ ਦੀ ਮੀਟਿੰਗ ਦੇ ਵਿੱਚ ਫੈਸਲਾ ਜਿਹੜਾ ਰੂਟੀਨ ਵਾਲਾ ਸੀਗਾ ਵੀ ਤੀਹ ਦਿਨ ਦਾ ਹੈਗਾ, ਤੇ ਉਹਦੇ ਬਾਅਦ ਕੇਜਰੀਵਾਲ ਸਾਹਿਬ ਨੇ ਸਾਰੀ ਤਾਕਤਾਂ ਚੱਕ ਕੇ ਚੀਫ ਇਹਨਾਂ ਤੋਂ ਲੈ ਕੇ ਮੰਤਰੀ ਸਾਹਿਬ ਤੇ ਚੀਫ ਮਿਨਿਸਟਰ ਤੋਂ ਚੱਕ ਕੇ ਚੀਫ ਸੈਕਟਰੀ ਨੂੰ ਦੇਤਾ। ਆ ਚੀਫ ਸੈਕਟਰੀ ਸਾਹਿਬ ਦਾ ਫੈਸਲਾ ਹੈ ਸਾਹਿਬ, and this is totally illegal. No officer without the approval and consent, it has to be approved by the cabinet, can issue a notification of behalf of a ministry, ਚਾਹੇ ਉਹ ਚੀਫ ਸੈਕਟਰੀ ਹੈ, ਚਾਹੇ ਕੋਈ ਫਲਾਣਾ ਸੈਕਟਰੀ ਹੈ, ਚਾਹੇ ਉਹ ਕੇਜਰੀਵਾਲ ਸਾਹਿਬ ਹੈ। ਆ ਟੋਟਲੀ ਅਲਟਰਾ ਵਾਇਰਸ ਤੇ ਟੋਟਲੀ ਇਲੀਗਲ ਆ ਜਿਹੜਾ ਇਹਨਾਂ ਨੇ ਕੀਤਾ ਹੈ। ਕੋਈ ਇਹਦੇ ਵਿੱਚ ਤੇ ਜਿਹੜੇ ਸੈਕਸ਼ਨ ਨੂੰ ਇਹਨਾਂ ਨੇ ਇਸਤੇਮਾਲ ਕੀਤਾ, ਉਹ ਐਲ ਏ ਆਰ ਆਰ ਵਾਲਾ ਜਿਹੜਾ ਰੀਹੈਬਿਲਿਟੇਸ਼ਨ ਵਾਲਾ ਐਕਟ ਸੀਗਾ ਦੋ ਹਜ਼ਾਰ ਤੇਰਾਂ ਵਾਲਾ, ਉਹ ਟੋਟਲੀ ਇਹਦੇ ਅਗੇਂਸਟ ਹੈ ਸਾਹਿਬ। ਜਿਹਦੀ ਸੈਕਸ਼ਨ ਦਸ ਨੂੰ ਲੈ ਕੇ ਇਹਨਾਂ ਨੇ ਅਮੈਂਡਮੈਂਟ ਕੀਤੀ ਹੈ ਸਾਰੇ ਪਾਲਿਸੀ ਦੇ ਅੰਦਰ, that is totally illegal. Party ਉਹਨੂੰ ਲੀਗਲ ਲੈਵਲ ਦੇ ਉੱਤੇ ਚੈਲੰਜ ਕਰਨ ਵਾਸਤੇ ਸਾਰੇ ਡਾਕੂਮੈਂਟ ਇਕੱਠੇ ਕਰਕੇ we will challenge it legally also, and ਲੋਕਾਂ ਦੇ ਨਾਲ ਨਾਲ ਖੜ ਕੇ ਅਸੀਂ ਪੰਜਾਬ ਦੇ ਕਿਸਾਨ ਦੀ ਇੱਕ ਇੰਚ ਜ਼ਮੀਨ ਵੀ ਕਿਸੇ ਨੂੰ ਅਸੀਂ ਨਹੀਂ ਲੈਣ ਦੇਣੀ ਸਾਹਿਬ। ਇਸ ਤਰ੍ਹਾਂ ਧੱਕੇ ਨਾਲ ਉਹਨਾਂ ਦੀ ਮਰਜ਼ੀ ਦੇ ਬਿਨਾਂ ਨਹੀਂ ਲੈਣੀ ਦੇ ਸਕਦੇ। ਉਹਦੇ ਵਿੱਚ ਵੀ ਠੱਗੀ ਕੀ ਹੁੰਦੀ ਹੈ? ਆ ਜਦੋਂ ਸਰਕਾਰ ਨੋਟੀਫਾਈ ਕਰਦੀ ਹੈ ਜਾਂ ਜਿਹੜਾ ਕਾਨੂੰਨ ਚੇਂਜ ਕੀਤੇ ਹੈ, ਇਹਦਾ ਨੋਟਿਸ ਲਾਉਂਦਾ ਵੀ ਤੁਸੀਂ ਤੀਹ ਦਿਨਾਂ ਦੇ ਅੰਦਰ ਅੰਦਰ ਆਪਣੇ ਆਬਜੈਕਸ਼ਨਸ ਦਿਓ from the date of your notifications. ਆ ਚਾਰ ਤਰੀਕ ਨੂੰ ਆਇਆ, ਮੈਂ ਸਾਰੇ ਅਖਬਾਰ ਫਰੋਲੇ ਇੱਧਰ ਉੱਧਰ ਵੀ ਕਿਹੜੇ ਅਖਬਾਰ 'ਚ ਆ ਨੋਟਿਸ ਇਹਨਾਂ ਨੇ ਦਿੱਤਾ ਵੀ ਅਸੀਂ ਆ ਚੇਂਜ ਕਰਤਾ, ਤੀਹ ਦਿਨਾਂ ਤੋਂ ਪੰਦਰਾਂ ਦਿਨ ਕਰਤਾ। ਆ ਇੱਕ ਖੂੰਜੇ 'ਚ ਖਬਰ ਲੱਗੀ ਸੀਗੀ, ਨੌ ਤਰੀਕ ਦੀ ਐਡ ਹੈ, ਉਹਦੇ ਵਿੱਚ ਆ ਇੰਨਾ ਕੁਝ ਬਣਾ ਰੱਖਿਆ ਇਹਨਾਂ ਨੇ। ਕੰਸੈਂਟ ਦੇਤੀ, ਕੋਈ ਇੱਕ ਮਰਲਾ ਹੈ, ਕਿਸੇ ਦਾ ਇੱਕ ਬਿਸਵਾ ਹੈ, ਇਹਨਾਂ ਨੇ ਤਾਂ ਦੇਤੀ ਜੀ ਕੰਸੈਂਟ, ਤੇ ਹੇਠਾਂ ਇੱਕ ਲਾਈਨ ਲਿਖੀ ਹੈ, "Objections regarding the title ownership of the above said land within fifteen days from the date of publication of this public notice." ਕਿਹੜਾ ਬੰਦਾ ਪੜੂਗਾ ਸਾਹਿਬ ਇਹਨੂੰ? ਆ ਪੰਜਾਬ ਦੇ ਲੋਕਾਂ ਨਾਲ ਸਰਾਸਰ ਠੱਗੀ ਹੋ ਰਹੀ ਹੈ ਸਾਹਿਬ, ਤੇ ਅਸੀਂ ਦੇਖ ਰਹੇ ਹਾਂ, ਕੋਈ ਬੋਲ ਨਹੀਂ ਰਿਹਾ। ਬੋਲਣ ਵਾਲੇ ਦਸਤਾਰਾਂ ਪੈਰਾਂ 'ਚ ਸਿੱਟ ਕੇ ਬੇਅਦਬੀ ਵੀ ਕਰਾ ਰਹੇ ਹੈ ਤੇ ਲੋਕਾਂ ਦੇ ਵੋਟ ਦੀ ਵੀ ਬੇਅਦਬੀ ਬੇਅਦਬੀ ਕਰਾ ਰਹੇ, ਕੋਈ ਨਹੀਂ ਬੋਲ ਰਿਹਾ ਸਾਹਿਬ। ਆ ਆ ਜ਼ਿੰਮੇਵਾਰੀ ਕਿਹਦੀ ਸੀ? ਜ਼ਿੰਮੇਵਾਰੀ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਵਾਸਤੇ ਭਗਵੰਤ ਮਾਨ ਜੀ ਉੱਥੇ ਖੜੇ ਹੋ ਕੇ ਦਮਕੇ ਜੇ ਮਾਰ ਰਹੇ ਸੀ। ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀ, ਉਹਨਾਂ ਦੇ ਸੀਰੀਅਸਨੈਸ ਨੂੰ ਲੈ ਕੇ। ਭਗਵੰਤ ਮਾਨ ਜੀ ਨੇ ਜਦੋਂ ਮੈਂ ਕਿਹਾ ਮੈਂ ਅੱਗੇ ਆ ਕੇ ਗੱਲ ਕਰਦਾ, ਭਗਵੰਤ ਮਾਨ ਜੀ ਨੇ ਕੀ ਕਿਹਾ? ਭਗਵੰਤ ਮਾਨ ਜੀ ਨੇ ਕਿਹਾ, ਟਿਕਟਾਂ ਲੈ ਲਿਓ ਘੰਟੇ ਘੰਟੇ ਦੀ, ਘੰਟੇ ਘੰਟੇ ਦੀ ਟਿਕਟਾਂ ਲੈ ਲਿਓ, ਦੇਖਿਓ ਮੈਂ ਇਹਨਾਂ ਦਾ ਬਣਾਨਾ ਕੀ ਆ। ਉਹਨਾਂ ਨੇ ਨਾਮ ਲਏ ਕਈ ਆਦਮੀਆਂ ਦੇ, ਲੀਡਰਾਂ ਦੇ, ਲੀਡਰ ਸਾਹਿਬਾਨ ਦੇ, ਵੀ ਉਹਨਾਂ ਨੇ ਆਹ ਕਿਹਾ ਸੀ ਤੇ ਮੈਂ ਦੇਖਿਓ ਉਹਨਾਂ ਦਾ ਕਰਦਾ ਕੀ ਆ, ਤੁਹਾਨੂੰ ਟਿਕਟਾਂ ਨਹੀਂ ਮਿਲਣੀਆਂ। ਭਗਵੰਤ ਮਾਨ ਜੀ, ਪਹਿਲੀ ਗੱਲ ਤਾਂ ਹੈ, ਮੈਨੂੰ ਲੱਗਦਾ ਤੁਹਾਡਾ ਹੁਣ ਜੀ ਮੁੱਖ ਮੰਤਰੀ ਵਾਲੇ ਤੋਂ ਲੱਗਦਾ ਵਾਪਸ ਜਾਣ ਦੀ ਤਿਆਰੀਆਂ ਕਰ ਰਹੇ ਹੋ ਕਿ ਸ਼ੋਅ ਵਾਲੀ ਗੱਲਾਂ ਤੇ ਆ ਗਏ, ਟਿਕਟਾਂ ਵੇਚਣ ਤੇ ਆ ਗਏ। ਉਹਨਾਂ ਦਾ ਮੇਨ ਕੰਮ ਆਹੀ ਹੁੰਦਾ ਵੀ ਟਿਕਟਾਂ ਕਿੰਨੀਆਂ ਕੁ ਵਿਕਦੀਆਂ, ਉਸ ਹਿਸਾਬ ਨਾਲ ਸ਼ੋਅ ਰੱਖਾਂਗੇ। ਪਰ ਭਗਵੰਤ ਮਾਨ ਜੀ, ਤੁਹਾਨੂੰ ਦੋਸ਼ ਨਹੀਂ, this is your trade, ਚੁਟਕਲੇ ਸੁਣਾ ਕੇ ਜੋ ਵੀ ਹੈ। ਪਰ ਜਿਹੜੇ ਬੰਦਿਆਂ ਦਾ ਮਜ਼ਾਕ ਉਡਾਉਣ ਵਾਸਤੇ ਤੁਸੀਂ ਟਿਕਟਾਂ ਲਾ ਰਹੇ ਹੋ, ਹੋਰ ਕੋਈ ਤੁਹਾਡੀ ਟਿਕਟ ਖਰੀਦੇ ਚਾਹੇ ਨਾ ਖਰੀਦੇ, ਜੇ ਮੈਨੂੰ ਸੰਧਵਾਂ ਸਾਹਿਬ, ਸਪੀਕਰ ਸਾਹਿਬ ਰੋਕ ਦੇਣ ਵੀ ਨਹੀਂ, ਸੁਨੀਲ ਜਾਖੜ ਦਾ ਚਾਹੇ ਪੁਰਾਣਾ ਐਮਐਲਏ ਰਿਹਾ ਹੋਣਾ, ਮੈਂ ਨਹੀਂ ਆਣ ਦੇਣਾ, ਦੇਖਣ ਦੇਣਾ, ਮੈਂ ਵਿੰਬਲਡਨ ਦੇ ਬਰਾਬਰ ਦੀ ਟਿਕਟ ਖਰੀਦ ਕੇ ਉਸ ਦਿਨ ਜਾਊਂਗਾ, ਪਰ ਮਜ਼ਾਕ ਉਡਾਉਣ ਵਾਸਤੇ ਚੀਫ ਮਿਨਿਸਟਰ ਦੀ ਕੁਰਸੀ ਨਹੀਂ ਸਾਹਿਬ। ਉਸ ਦਿਨ ਖੜੇ ਹੋ ਕੇ ਕਿਹਾ ਵੀ ਜਿਹੜੇ ਮੈਂ ਤਿੰਨ ਚਾਰਾਂ ਦੇ ਨਾਂ ਲਏ ਸੀ, ਇਹਨਾਂ ਤੇ ਮੈਂ ਪਰਚਾ ਦਰਜ ਕਰਨ ਲੱਗਿਆ, ਫੇਰ ਤਾਂ ਮੈਂ ਆਊਂਗਾ ਸਾਹਿਬ। ਭਗਵੰਤ ਮਾਨ ਜੀ, ਜਿਹੜਾ ਸੈਸ਼ਨ ਸਪੈਸ਼ਲ ਸੈਸ਼ਨ ਬੁਲਾਇਆ, ਉਹਦੇ ਵਿੱਚ ਮਜ਼ਾਕ ਨਾ ਉਡਾਓ, ਕੰਮ ਕਰਕੇ ਦਿਖਾਓ। ਕਹੋ ਤਾਂ ਮੈਂ ਗਿਣਾ ਦੇਣਾ ਕਿਹੜੇ ਕਿਹੜੇ ਬੰਦਿਆਂ ਦੇ ਨਾਂ ਲਏ ਸੀਗੇ। ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ। ਕਿਸੇ ਨੂੰ ਕਹਿੰਦੇ ਸੀ ਮੈਂ ਤੇਰਾ ਆਹ ਕਰ ਦੂੰਗਾ, ਕਿਸੇ ਨੂੰ ਤੇ ਤੇਰੇ ਸਹੁਰਿਆਂ ਦਾ ਇਹਨਾਂ ਨੇ ਹਿਸਾਬ ਕਿਤਾਬ ਕੱਢੇ ਸੀਗੇ। ਕੌਣ ਕਰੂਗਾ ਸਾਹਿਬ? ਮਜ਼ਾਕ ਹੀ ਉਡਾਉਣਾ। ਮਜ਼ਾਕ ਤਾਂ ਤੁਸੀਂ ਰੋਜ਼ ਹੀ ਜਾ ਕੇ ਕਰੀ ਜਾਂਦੇ ਹੋ, ਚੁਟਕਲੇ ਸੁਣਾਈ ਜਾਂਦੇ ਹੋ, ਪੰਜਾਬ ਦਾ ਮਜ਼ਾਕ ਉਡਾਈ ਜਾਂਦੇ ਹੋ।